ਥੋੜ੍ਹੇ ਜਿਹੇ ਪ੍ਰਵਾਸੀ ਲੋਕ ਰਹਿੰਦੇ ਆ ਇੱਥੇ, ਵਿਚਾਰੇ ਗਰੀਬ ਲੋਕ ਨੇ, ਸਾਡੇ ਭਰਾ ਨੇ, ਇਹਨਾਂ ਨੂੰ ਖਰੀਦਣ ਵਾਸਤੇ ਆਏ ਸੀਗੇ। ਪੱਚੀ ਨੰਬਰ ਗੱਡੀ ਆ ਆਹ, ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਇਹਦੇ ਉੱਤੇ। ਇਹਨਾਂ ਇਹ ਲੋਕ ਇੱਥੇ ਬਦਮਾਸ਼ੀ ਕਰਨ ਆਏ ਸੀਗੇ ਜੀ। ਆ ਕੇ ਕਹਿੰਦੇ ਜੀ ਇੱਥੇ ਰਾਸ਼ਨ ਅਸੀਂ ਦੇਣਾ ਲੋਕਾਂ ਨੂੰ, ਸ਼ਰਾਬ ਦੇਣੀ ਆ, ਵੋਟਾਂ ਲੈਣੀਆਂ ਇਹਨਾਂ ਨੂੰ। ਅਸੀਂ ਕਿਹਾ ਯਾਰ ਤੁਸੀਂ ਪੰਥਕ ਪਾਰਟੀ ਸੀ, ਤੁਸੀਂ ਕਿਹੜੇ ਕੰਮਾਂ 'ਚ ਲੱਗੇ ਹੋਏ ਹੋ? ਉਹ ਰੋਕ ਉਹ ਜੋ ਰੋਕਣ ਲੱਗੇ ਤੇ ਉਹ ਸਾਡੇ ਬੰਦਿਆਂ ਦੇ ਗਲ ਪੈ ਗਏ। ਉਹਨਾਂ ਨਾਲ ਧੱਕਾ ਮੁੱਕੀ ਬਹੁਤ ਜ਼ਿਆਦਾ ਕੀਤੀ ਉਹਨਾਂ ਨੇ ਤੇ ਆ ਕੇ ਬਹੁਤ ਗਲਤ ਗੰਦੀ ਸ਼ਬਦਾਵਲੀ ਵਰਤੀ। ਜੇ ਤੁਸੀਂ ਵਕੀਲ ਬਣ ਕੇ ਰੱਬ ਤਾਂ ਨਹੀਂ ਬਣ ਗਏ, ਤੁਸੀਂ ਆ ਕੇ ਲੋਕਾਂ ਨੂੰ ਧੱਕਾ ਕਰਨ ਲੱਗ ਪਏ ਸਾਰਿਆਂ ਨਾਲ। ਇੱਥੇ ਬਦਮਾਸ਼ੀ ਨਾ ਕਰੋ, ਇਹ ਸਰਕਾਰ Aam Aadmi Party ਦੀ ਆ, Akali Dal ਦੀ ਸਰਕਾਰ ਹੁੰਦੀ ਇਹ ਬਦਮਾਸ਼ੀਆਂ ਕਰਿਆ ਕਰੋ।
ਤੇ ਵੱਡੇ ਐਲੀਗੇਸ਼ਨ ਤੁਹਾਡੇ ਤੇ ਲਾ ਲਏ, ਕਹਿੰਦੇ ਤੁਸੀਂ ਸਮਾਨ ਵੰਡ ਰਹੇ ਸੀ, ਨਸ਼ਾ ਵੰਡ ਰਹੇ ਸੀਗੇ, ਰਾਸ਼ਨ ਵੰਡ ਰਹੇ ਸੀਗੇ। ਇਹ ਜਦੋਂ ਸਾਡੇ ਬੰਦੇ ਉੱਥੋਂ ਲੰਘ ਰਹੇ ਸੀ, ਰੋਕਿਆ ਤਾਂ ਇਹ ਸਾਰਾ ਮਾਮਲਾ ਹੋਇਆ ਵਾ।
ਉਹ ਤਾਂ ਹੁਣ ਇੱਕ Akali Dal ਕੋ ਹੈ ਕੀ ਆ ਐਲੀਗੇਸ਼ਨ ਲਾਉਣ ਨੂੰ, ਨਹੀਂ ਕੋਈ ਲੱਭਦਾ। ਸੁਖਬੀਰ ਜੀ Bhagwant Mann ਜੀ ਦੇ ਲਾਈ ਜਾਂਦੇ ਆ ਕਿ ਇਹ ਇਹ ਇਦਾਂ ਦਾ, ਇਹ ਉਦਾਂ ਦਾ, ਇਹ ਡਰੇ ਹੋਏ ਆ।
ਕਹਿੰਦੇ ਸਰਕਾਰ ਹੈ ਤੁਹਾਡੀ, ਸਰਕਾਰ ਧੱਕਾ ਕਰ ਰਹੀ ਹੈ, ਵੱਡੇ ਐਲੀਗੇਸ਼ਨ ਲਾ ਰਹੇ, ਕਹਿੰਦੇ ਸਰਕਾਰ ਪੁਲਿਸ ਨਾਲ ਪੁਲਿਸ ਨੂੰ ਕਠਪੁਤਲੀ ਬਣਾ ਕੇ ਸਾਰਾ ਇਹ ਸਾਰਾ ਖੇਲ ਰਚ ਰਹੀ।
ਸਾਡੀ ਸਰਕਾਰ ਹੈ, ਅਸੀਂ ਇਮਾਨਦਾਰ ਪਾਰਟੀ ਦੀ ਸਰਕਾਰ ਹੈ ਇਹ ਇਹ Akali Dal ਦੀ ਸਰਕਾਰ ਨਹੀਂ ਹੈਗੀ ਕਿ ਜਿਹੜੀ ਕਠਪੁਤਲੀ ਬਣ ਜੂਗੀ।
ਮਲੇਰਕੋਟਲਾ ਦੇ ਲੋਕਾਂ ਦਾ ਜ਼ਿਕਰ ਕੀਤਾ ਉਹਨਾਂ ਨੇ, ਹੋਰ ਕਈ ਚੇਅਰਮੈਨਾਂ ਦਾ ਜ਼ਿਕਰ ਕੀਤਾ, ਕਹਿੰਦੇ ਨੇ ਬਾਹਰਲੇ ਲੋਕ ਬਾਹਰਲੇ ਲੋਕ ਮੌਜੂਦ ਨੇ ਤੁਹਾਡੇ ਪਾਰਟੀ ਨਾਲ ਸੰਬੰਧਿਤ ਕੋਈ ਇੱਥੇ?
ਆਪ ਦੇ ਬੰਦੇ ਬਾਹਰਲੇ ਲਈ ਫਿਰਦੇ ਆ। ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਪੁੱਛ ਲਓ, ਇੱਕ ਬੰਦੇ ਕੋਲ ਆਧਾਰ ਕਾਰਡ ਸੀਗਾ ਲੁਧਿਆਣੇ ਦਾ?
ਲੁਧਿਆਣਾ ਪੱਛਮੀ ਜਿਮਨੀ ਚੋਣ ਤੋਂ ਪਹਿਲਾਂ ਲੁਧਿਆਣਾ ਪੱਛਮੀ ਦਾ ਮਾਹੌਲ ਜਿਹੜਾ ਵਾ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਸਾਰੇ ਹੀ ਪਾਰਟੀਆਂ ਦੇ ਆਗੂਆਂ ਵੱਲੋਂ ਇੱਕ ਦੂਜੇ ਦੇ ਉੱਤੇ ਵੱਡੇ ਆਰੋਪ ਲਗਾਏ ਜਾ ਰਹੇ ਨੇ। ਤਾਂ ਅਸੀਂ ਖੜੇ ਹਾਂ ਲੁਧਿਆਣਾ ਦੇ ਬੀਆਰਐਸ ਨਗਰ ਵਿਖੇ, ਜਿੱਥੇ ਥੋੜੀ ਦੇਰ ਪਹਿਲਾਂ Paropkar Singh Ghuman ਆਪਣੇ ਪੇਜ ਤੇ ਲਾਈਵ ਹੋਏ ਸੀਗੇ ਤਾਂ ਆਪਸ ਦੇ ਵਿੱਚ ਤਕਰਾਰਬਾਜ਼ੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਤੇ ਘੁੰਮਣ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ ਤੇ ਸਾਡੇ ਨਾਲ ਮੌਜੂਦ ਨੇ ਇਸ ਇਲਾਕੇ ਦੇ ਕੌਂਸਲਰ ਹਰਪ੍ਰੀਤ ਬੇਦੀ ਜੀ। ਬੇਦੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਾਈਵ ਦੇ ਵਿੱਚ ਘੁੰਮਣ ਸਾਹਿਬ ਦੇ ਪੇਜ ਤੇ ਲਾਈਵ ਹੋਏ ਸੀਗੇ, ਤਕਰਾਰਬਾਜ਼ੀ ਹੁੰਦੀ ਹੋਈ ਨਜ਼ਰ ਆਈ ਸੀ, ਤੁਹਾਡੀ ਤਸਵੀਰ ਦੀ ਤੁਹਾਡੇ ਫਾਦਰ ਸਾਹਿਬ ਦੀ ਸੀ, ਮਾਮਲਾ ਕੀ ਹੈ ਸਾਰਾ?
ਮਾਮਲਾ ਕੁਛ ਨਹੀਂ ਹੈਗਾ ਜੀ। ਸਾਡਾ ਦਫ਼ਤਰ ਆ ਬਿਲਕੁਲ ਨਾਲ ਹੀ, ਉਹਦੇ ਨਾਲ ਥੋੜ੍ਹੇ ਜਿਹੇ ਪ੍ਰਵਾਸੀ ਲੋਕ ਰਹਿੰਦੇ ਆ ਇੱਥੇ, ਵਿਚਾਰੇ ਗਰੀਬ ਲੋਕ ਨੇ, ਸਾਡੇ ਭਰਾ ਨੇ, ਇਹਨਾਂ ਨੂੰ ਖਰੀਦਣ ਵਾਸਤੇ ਆਏ ਸੀਗੇ। ਆਹ ਗੱਡੀ ਸੀ ਸਕੋਰਪੀਓ ਜੀ, ਪੱਚੀ ਨੰਬਰ ਗੱਡੀ ਆ ਆਹ, ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਇਹਦੇ ਉੱਤੇ। ਇਹਨਾਂ ਇਹ ਲੋਕ ਇੱਥੇ ਬਦਮਾਸ਼ੀ ਕਰਨ ਆਏ ਸੀਗੇ ਜੀ। ਆ ਕੇ ਕਹਿੰਦੇ ਜੀ ਇੱਥੇ ਰਾਸ਼ਨ ਅਸੀਂ ਦੇਣਾ ਲੋਕਾਂ ਨੂੰ, ਸ਼ਰਾਬ ਦੇਣੀ ਆ, ਵੋਟਾਂ ਲੈਣੀਆਂ ਇਹਨਾਂ ਨੂੰ। ਅਸੀਂ ਕਿਹਾ ਯਾਰ ਤੁਸੀਂ ਪੰਥਕ ਪਾਰਟੀ ਸੀ, ਤੁਸੀਂ ਕਿਹੜੇ ਕੰਮਾਂ 'ਚ ਲੱਗੇ ਹੋਏ ਹੋ? ਹੱਥ ਹੱਥ ਉੱਤੇ ਜੋੜ ਲਓ ਲੋਕਾਂ ਦੇ, ਇਹ ਕੰਮ ਨਾ ਕਰੋ। ਕਹਿੰਦੇ ਨਹੀਂ ਜੀ, ਅਸੀਂ ਤਾਂ ਧੱਕੇ ਨਾਲ ਇਹਨਾਂ ਨੂੰ ਸਮਾਨ ਦੇਵਾਂਗੇ। ਸਾਡੇ ਦੋ ਤਿੰਨ ਭਰਾ ਇੱਥੇ ਖੜੇ ਸੀ, ਆ ਜਸ਼ਨ ਖੜਾ ਸੀਗਾ, ਚੀਨਾ ਜੀ ਖੜੇ ਸੀ, ਤਿੰਨ ਚਾਰ ਸਾਡੇ ਭਰਾ ਖੜੇ ਸੀ। ਇਹਨਾਂ ਨੇ ਰੋਕਿਆ ਇਹਨਾਂ ਨੂੰ ਕਿ ਅਸੀਂ ਗਰੀਬ ਲੋਕਾਂ ਨੂੰ ਰਾਸ਼ਨ ਨਾ ਵੰਡੋ, ਇੱਦਾਂ ਲੋਕਾਂ ਨੂੰ ਗੰਦੀਆਂ ਆਦਤਾਂ ਨਾ ਪਾਓ, ਇਹ ਗਲਤ ਆਦਤ ਹੁੰਦੀ ਆ, ਤੁਸੀਂ ਰੀਤ ਚਲਾਉਂਦੇ ਪਏ ਹੋ ਪੈਸੇ ਵੰਡਣ ਦੀ, ਰਾਸ਼ਨ ਦੇਣ ਦੀ, ਸ਼ਰਾਬ ਦੇਣ ਦੀ। ਪਰ ਉਹ ਨਹੀਂ ਮੰਨੇ। ਉਹ ਰੋਕ ਉਹ ਜੋ ਰੋਕਣ ਲੱਗੇ ਤੇ ਉਹ ਸਾਡੇ ਬੰਦਿਆਂ ਦੇ ਗਲ ਪੈ ਗਏ। ਉਹਨਾਂ ਨਾਲ ਧੱਕਾ ਮੁੱਕੀ ਬਹੁਤ ਜ਼ਿਆਦਾ ਕੀਤੀ ਉਹਨਾਂ ਨੇ ਤੇ ਆ ਕੇ ਬਹੁਤ ਗਲਤ ਗੰਦੀ ਸ਼ਬਦਾਵਲੀ ਵਰਤੀ। ਉਸ ਤੋਂ ਬਾਅਦ ਦੋ ਮਿੰਟ ਬਾਅਦ ਉਹਨਾਂ ਨੇ ਬਦਮਾਸ਼ੀ ਕਰਨ ਲਈ ਸਰਦਾਰ Paropkar Singh Ghuman ਜੀ ਆਪ ਇੱਥੇ ਆ ਗਏ।
ਉਹਨਾਂ ਨੇ ਆ ਕੇ ਕਿਹਾ, ਯਾਰ ਅਸੀਂ ਤਾਂ ਵੰਡਾਂਗੇ, ਤੁਸੀਂ ਸਾਡਾ ਜੋ ਕਰਨਾ ਕਰ ਲਓ, ਮੈਂ ਐਡਵੋਕੇਟ ਆ, ਮੈਨੂੰ ਬੇਲਾਂ ਵੀ ਕਰਾਉਣੀਆਂ ਆਉਂਦੀਆਂ ਤੇ ਮੈਨੂੰ ਕਚਹਿਰੀ ਲੜਾਈ ਵੀ ਲੜਨੀ ਆਉਂਦੀ ਆ। ਜੇ ਤੁਸੀਂ ਵਕੀਲ ਬਣ ਕੇ ਰੱਬ ਤਾਂ ਨਹੀਂ ਬਣ ਗਏ, ਤੁਸੀਂ ਆ ਕੇ ਲੋਕਾਂ ਨੂੰ ਧੱਕਾ ਕਰਨ ਲੱਗ ਪਏ ਸਾਰਿਆਂ ਨਾਲ। ਅਸੀਂ ਇਹ ਕਹਿੰਦੇ ਆ ਪੀਸਫੁਲ ਏਰੀਆ, ਪੀਸਫੁਲ ਲੋਕ ਰਹਿੰਦੇ, ਚੰਗੇ ਲੋਕ ਨੇ ਇੱਥੇ, ਕੋਈ ਮਾੜੇ ਅਨਸਰ ਨਹੀਂ ਰਹਿੰਦੇ ਹੈਗੇ। ਇੱਥੇ ਬਦਮਾਸ਼ੀ ਨਾ ਕਰੋ। ਇਹ ਸਰਕਾਰ Aam Aadmi ਪਾਰਟੀ ਦੀ ਆ, Akali Dal ਦੀ ਸਰਕਾਰ ਹੁੰਦੀ ਇਹ ਬਦਮਾਸ਼ੀਆਂ ਕਰਿਆ ਕਰੋ, ਤੁਹਾਡੀ ਸਰਕਾਰ ਨਹੀਂ ਹੈਗੀ, ਸਰਕਾਰ Aam Aadmi ਪਾਰਟੀ ਦੀ ਆ। ਬਿਲਕੁਲ ਪੀਸਫੁਲ ਇਲੈਕਸ਼ਨ ਚੱਲ ਰਹੀ ਆ, ਸਹੀ ਚੱਲ ਰਹੀ ਸੀ। ਇਹਨਾਂ ਨੇ ਆ ਕੇ ਇੱਥੇ ਗੁੰਡਾਗਰਦੀ ਕੀਤੀ, ਸਮਾਨ ਵੰਡਿਆ ਇੱਥੇ ਆ ਕੇ ਸਾਡੇ ਇਲਾਕੇ ਦੇ ਵਿੱਚ, ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਇਸ ਕਰਕੇ ਅਸੀਂ ਵਿਰੋਧ ਕੀਤਾ ਤੇ ਹੁਣ ਆਪਣੀ ਗੱਡੀ ਛੱਡ ਕੇ ਭੱਜ ਗਏ ਨੇ ਜਿਹਦੇ ਮਾਲ ਵੰਡਦੇ ਪਏ ਸੀਗੇ ਗੱਡੀ।
ਉਹ ਕਹਿੰਦੇ ਨੇ ਉਹ ਕਹਿੰਦੇ ਨੇ ਕਿ ਆਏ ਸੀਗੇ, ਲਾਈਵ ਹੋਏ ਆ, ਉਸ ਤੋਂ ਬਾਅਦ ਜਦੋਂ ਅਸੀਂ ਅਸੀਂ ਨਿਕਲੇ ਇੱਥੋਂ ਤੇ ਸਾਡੇ ਬੰਦਿਆਂ ਦੀ ਗੱਡੀ ਖੋਹ ਲਈ ਆ ਤੇ ਉਹਦੇ ਵਿੱਚ ਜ਼ਬਰਦਸਤੀ ਸਮਾਨ ਰੱਖਣ ਦੀ ਕੋਸ਼ਿਸ਼ ਕੀਤੀ ਆ ਤੇ ਉਲਟਾ ਜਿਹੜਾ ਵਾ ਹੁਣ ਉਹਨਾਂ ਦੇ ਵੱਲੋਂ ਕੰਪਲੇਂਟ ਕੀਤੀ ਗਈ ਆ ਤੇ ਵੱਡੇ ਐਲੀਗੇਸ਼ਨ ਤੁਹਾਡੇ ਤੇ ਲਾ ਲਏ, ਕਹਿੰਦੇ ਤੁਸੀਂ ਸਮਾਨ ਵੰਡ ਰਹੇ ਸੀ, ਨਸ਼ਾ ਵੰਡ ਰਹੇ ਸੀਗੇ, ਰਾਸ਼ਨ ਵੰਡ ਰਹੇ ਸੀਗੇ, ਇਹ ਜਦੋਂ ਸਾਡੇ ਬੰਦੇ ਉੱਥੋਂ ਲੰਘ ਰਹੇ ਸੀ ਰੋਕਿਆ ਤਾਂ ਇਹ ਸਾਰਾ ਮਾਮਲਾ ਹੋਇਆ ਵਾ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਹ ਸਾਰੇ ਮੇਰੇ ਵੀਰ ਖੜੇ ਆ, ਸਾਰੇ ਲੋਕ ਇੱਥੇ ਖੜੇ ਆ, ਇਹਨਾਂ ਨੂੰ ਇੱਕ ਬੰਦੇ ਨੂੰ ਪੁੱਛ ਕੇ ਦੇਖੋ। ਮੇਰਾ ਤਾਂ ਦਫ਼ਤਰ ਹੀ ਇਹ ਆ, ਮੈਂ ਦਫ਼ਤਰ ਸੀ ਆਪਣੇ, ਅਸੀਂ ਦਫ਼ਤਰ ਅੰਦਰ ਬੈਠੇ ਸੀ। ਆਹ ਨਾਲ ਦੇ ਜਿਹੜੇ ਗਰੀਬ ਲੋਕ ਦੇ ਵਿਹੜੇ ਸੀ ਵਿਚਾਰਿਆਂ ਦੇ, ਇੱਥੇ ਵਿਹੜਿਆਂ ਜਾ ਕੇ ਸ਼ਰਾਬ ਵੰਡਦੇ ਪਏ ਸੀਗੇ। ਉਹ ਤਾਂ ਹੁਣ ਇੱਕ Akali Dal ਕੋ ਹੈ ਕੀ ਆ ਐਲੀਗੇਸ਼ਨ ਲਾਉਣ ਨੂੰ, ਨਹੀਂ ਕੋਈ ਲੱਭਦਾ। ਸੁਖਬੀਰ ਜੀ, Bhagwant Mann ਜੀ ਦੇ ਲਾਈ ਜਾਂਦੇ ਆ ਕਿ ਇਹ ਇਹ ਇਦਾਂ ਦਾ, ਇਹ ਉਦਾਂ ਦਾ। ਇਹ ਡਰੇ ਹੋਏ ਆ, ਚੌਥੇ ਨੰਬਰ ਤੇ ਆਣਾ ਇਹਨਾਂ ਨੇ, ਚੌਥੇ ਨੰਬਰ ਤੇ ਜਿੱਥੇ ਮਰਜ਼ੀ ਚੱਲ ਜਾਣ। ਜਿਹੜੇ ਬੰਦਿਆਂ ਨੇ ਅਕਾਲ ਤਖਤ ਸਾਹਿਬ ਨੇ ਹੁਕਮ ਕਰਤਾ, ਇਹਨਾਂ ਨੇ ਉਹਨਾਂ ਦੀ ਪਰਵਾਹ ਨਹੀਂ ਮੰਨੀ ਹੈ ਕੀ ਕਿਸੇ ਦਾ ਕੰਮ ਕਰਨ।
ਉਹ ਕਹਿੰਦੇ ਸਰਕਾਰ ਹੈ ਤੁਹਾਡੀ, ਸਰਕਾਰ ਧੱਕਾ ਕਰ ਰਹੀ ਹੈ, ਵੱਡੇ ਐਲੀਗੇਸ਼ਨ ਲਾ ਰਹੇ, ਕਹਿੰਦੇ ਸਰਕਾਰ ਪੁਲਿਸ ਨਾਲ ਪੁਲਿਸ ਨੂੰ ਕਠਪੁਤਲੀ ਬਣਾ ਕੇ ਸਾਰਾ ਸਾਰਾ ਖੇਲ ਰਚ ਰਿਹਾ।
ਸਰਕਾਰ ਜੇ ਸਾਡੀ ਹੁੰਦੀ ਨਾ ਤਾਂ ਅਸੀਂ ਇੱਥੇ ਬੰਨ੍ਹ ਲੈਂਦੇ। ਸਾਡੀ ਸਰਕਾਰ ਹੈ, ਅਸੀਂ ਇਮਾਨਦਾਰ ਪਾਰਟੀ ਦੀ ਸਰਕਾਰ ਹੈ ਇਹ। ਇਹ Akali Dal ਦੀ ਸਰਕਾਰ ਨਹੀਂ ਹੈਗੀ ਕਿ ਜਿਹੜੀ ਕਠਪੁਤਲੀ ਬਣ ਜੂਗੀ। ਇਹ ਚੰਗੇ ਆ ਲੋਕਾਂ ਦੀ।
Akali Dal ਦੇ ਵਿੱਚ ਇੱਦਾਂ ਹੁੰਦਾ ਸੀ? Akali Dal ਦੇ
ਬਿਲਕੁਲ ਹੁੰਦਾ ਸੀ ਜੀ, ਕਰਦੇ ਸੀ, ਕਰਦੇ ਰਹੇ ਆ ਇਹ, ਤਾਂ ਹੀ ਆਦਤਾਂ ਪਈਆਂ ਹੋਈਆਂ ਨੇ ਨਾ, ਆਦਤਾਂ ਜਾਂਦੀਆਂ ਨਹੀਂ ਸੀ, ਤਾਂ ਕਰਕੇ ਆਹ ਕੁਛ ਕਰਨ ਆਏ ਨੇ।
ਤੁਸੀਂ ਵੀ ਕਾਫੀ ਦੇਰ Akali Dal ਦੇ ਰਾਜ ਦੇ ਵਿੱਚ ਰਹੇ ਹੋ, Akali Dal ਦੇ ਵਿੱਚ ਲੰਬਾ ਤੁਹਾਡੀ ਵੀ ਜਿਹੜਾ ਵਾ ਪਰਿਵਾਰ Akali Dal ਦੇ ਵਿੱਚ ਰਿਹਾ, ਤਾਂ ਤੁਸੀਂ ਮੰਨਦੇ ਹੋ ਕਿ ਉਸ ਸਮੇਂ ਇਸ ਤਰ੍ਹਾਂ ਦੀ ਹਰਕਤਾਂ ਹੁੰਦੀਆਂ ਸੀਗੀਆਂ?
ਨਹੀਂ, ਜਦੋਂ ਉਸ ਟਾਈਮ ਅਕਾਲੀ ਹਰਕਤਾਂ ਹੁੰਦੀਆਂ ਸੀ, ਅਸੀਂ ਆਜ਼ਾਦ ਚੋਣ ਜਿੱਤੇ ਸੀ, ਅਸੀਂ Akali Dal 'ਚ ਨਹੀਂ ਸੀਗੇ। ਅਸੀਂ ਪਹਿਲਾਂ ਸਾਡਾ ਇਤਿਹਾਸ ਚੈੱਕ ਕਰ ਲਓ, ਅਸੀਂ ਆਜ਼ਾਦ ਉਮੀਦਵਾਰ ਇਲੈਕਸ਼ਨ ਲੜੀ ਸੀ, ਦੋਨੇ ਵਾਰੀ ਆਜ਼ਾਦ ਚੋਣ ਲੜੀ ਹੈ, ਦੋਨੇ ਵਾਰੀ ਆਜ਼ਾਦ ਜਿੱਤੇ ਆ ਜੀ।
ਬਾਅਦ ਚੋਂ Akali Dal 'ਚ ਗਏ ਸੀਗੇ?
Akali Dal ਦੇ ਸਿਰਫ ਸਮਰਥਨ ਦਿੱਤਾ ਸੀ, ਸਿਰਫ ਪਾਰਟੀ ਨੂੰ, ਕਾਰਪੋਰੇਸ਼ਨ ਲੋਕਾਂ ਦੇ ਕੰਮ ਕਰਾਉਣ ਲਈ। ਕਦੇ ਇਦਾਂ ਨਹੀਂ ਸਾਡੇ ਕੋਈ ਅਹੁਦਾ ਨਹੀਂ, ਸਾਡੇ ਕੋਲ ਅਹੁਦਾ ਨਹੀਂ ਸੀ ਕੋਈ।
ਉਹ ਕਹਿੰਦੇ ਗੁੰਡਾਗਰਦੀ ਕਰ ਰਹੇ ਸੀਗੇ, ਬੈਸ ਬੇਸਬਾਲ, ਬੈਟ ਬਾਲ ਤੇ ਹੋਰ ਕਈ ਚੀਜ਼ਾਂ ਜਿਹੜਾ ਇਹਨਾਂ ਦੇ ਹੱਥਾਂ 'ਚ ਸੀਗੀਆਂ, ਮਾਰਨ ਦੀ ਕੋਸ਼ਿਸ਼ ਵੀ ਕਰਦੇ ਰਹੇ ਆ। ਤੇ ਇੱਕ ਲੜਕਾ ਜਿਹੜਾ ਵਾ ਨੀਲੀ ਸ਼ਰਟ ਵਾਲਾ, ਕੋਈ ਰਿਵਾਲਵਰ ਵੀ ਕੋਈ ਹੱਥ 'ਚ ਕੱਢਣ ਦੀ ਕੋਸ਼ਿਸ਼ ਕਰਦਾ, ਤੁਸੀਂ ਰੋਕਿਆ ਵੀ ਹੈ ਤੁਹਾਡੇ ਫਾਦਰ ਸਾਹਿਬ ਨੇ, ਪਿੱਛੇ ਵੀਡੀਓ ਦੇ ਵਿੱਚ ਦਿਖਾਈ ਵੀ ਦੇ ਰਿਹਾ ਕੁਝ, ਉਹਨੂੰ ਪਿੱਛੇ ਕਰਨ ਦੀ ਕੁਝ ਕੁਝ ਇੱਦਾਂ ਦਾ ਕੋਈ ਹਥਿਆਰ ਵਗੈਰਾ ਸੀਗਾ?
ਰਿਵਾਲਵਰ ਨਹੀਂ ਸੀ, ਸ਼੍ਰੀ ਸਾਹਿਬ ਪਾਈ ਹੋਈ ਸੀ ਉਹਦੇ ਜੀ, ਅੰਮ੍ਰਿਤਧਾਰੀ ਮੁੰਡਾ ਉਹ, ਦਾੜੀ ਉਹਦੀ ਰੱਖੀ, ਕੇਸ ਰੱਖੇ ਹੋਏ ਉਹਦੇ, ਕੋਈ ਅਸਲਾ ਕਿਸੇ ਕੋਲ ਵੈਪਨ ਨਹੀਂ ਸੀ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ, ਵੈਪਨ ਹੈ ਹੀ ਨਹੀਂ ਕਿਸੇ ਕੋਲੇ ਜੀ। ਹੁਣ ਤੁਸੀਂ ਉਹ ਕਿਰਪਾਨ ਨੂੰ ਬਣਾ ਦਿਓ, ਕੁਛ ਬਣਾ ਦਿਓ, ਤਾਂ ਹੁਣ ਤੁਹਾਡੇ
ਉਹ ਕਹਿੰਦੇ ਚੋਣ ਜਾਬਤਾ ਲੱਗਿਆ ਹੋਇਆ, ਪ੍ਰਚਾਰ ਖਤਮ ਹੋਣ, ਕੱਲ੍ਹ ਸ਼ਾਮ ਦਾ ਪ੍ਰਚਾਰ ਖਤਮ ਹੋਇਆ, ਪਰ ਬਾਹਰਲੇ ਲੋਕ ਹਜੇ ਵੀ ਲੁਧਿਆਣਾ ਵੈਸਟ ਦੇ ਵਿੱਚ ਘੁੰਮ ਰਹੇ ਨੇ। ਮਲੇਰਕੋਟਲਾ ਦੇ ਲੋਕਾਂ ਦਾ ਜ਼ਿਕਰ ਕੀਤਾ ਉਹਨਾਂ ਨੇ, ਹੋਰ ਕਈ ਚੇਅਰਮੈਨਾਂ ਦਾ ਜ਼ਿਕਰ ਕੀਤਾ, ਕਹਿੰਦੇ ਨੇ ਬਾਹਰਲੇ ਲੋਕ ਬਾਹਰਲੇ ਲੋਕ ਮੌਜੂਦ ਨੇ ਤੁਹਾਡੇ ਪਾਰਟੀ ਨਾਲ ਸੰਬੰਧਿਤ ਕੋਈ ਇੱਥੇ?
ਇੱਥੇ ਹੁਣ ਇਸ ਟਾਈਮ ਸਾਰਾ ਵਾਰਡ ਨੰਬਰ ਸਤਵੰਜਾ ਖੜਾ, ਭਾਈ ਰਣਧੀਰ ਸਿੰਘ ਨਗਰ। ਕੋਈ ਵੀ ਬੰਦਾ ਬਾਹਰਲਾ ਨਹੀਂ ਹੈਗਾ, ਆਪਦੇ ਬੰਦੇ ਬਾਹਰਲੇ ਲਈ ਫਿਰਦੇ ਆ। ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਪੁੱਛ ਲਓ, ਇੱਕ ਬੰਦੇ ਕੋਲ ਆਧਾਰ ਕਾਰਡ ਸੀਗਾ ਲੁਧਿਆਣੇ ਦਾ? ਲੁਧਿਆਣੇ ਜ਼ਿਲ੍ਹੇ ਦਾ ਹੀ ਦਿਖਾ ਦਿਓ, ਮੈਂ ਵੈਸਟ ਹਲਕੇ ਦੀ ਗੱਲ ਨਹੀਂ ਕਰਦਾ। ਸਾਰੇ ਮੁੰਡੇ ਨਾਲ ਸੀ ਜਿਹੜੇ ਗੱਡੀ ਲੈ ਕੇ ਆਏ ਸੀ, ਪੰਜਾਬ ਪੁਲਿਸ ਦਾ ਸਟਿੱਕਰ ਜਿਹਨੂੰ ਲੱਗਿਆ ਹੋਇਆ।
ਜਿਹੜੇ ਗੱਡੀ ਜਿਹੜੇ ਜਿਹੜੇ ਗੱਡੀ ਚਲਾ ਜਿਹੜੇ ਗੱਡੀ ਲੈ ਕੇ ਆਏ ਸੀਗੇ,
ਇਹਨਾਂ ਨਾਲ ਚਾਰ ਗੱਡੀਆਂ ਸੀ, ਇਹ ਗੱਡੀ ਇੱਕ ਗੱਡੀ ਨਹੀਂ ਸੀ, ਟੋਟਲ ਚਾਰ ਗੱਡੀਆਂ ਸੀਗੀਆਂ। ਵੀਹ ਮੁੰਡੇ ਸੀਗੇ ਜੀ ਇਹ। ਇਹ ਵੀਹ ਮੁੰਡੇ, ਕੋਈ ਦਿੱਲੀ ਨੰਬਰ ਗੱਡੀ ਸੀ, ਕੋਈ ਹਰਿਆਣਾ ਨੰਬਰ ਗੱਡੀ ਸੀ, ਇੱਕ ਚੰਡੀਗੜ੍ਹ ਨੰਬਰ ਗੱਡੀ ਸੀ। ਪੀਬੀ ਕਿੰਨਾ? ਪੀਬੀ ਇਕਿਆਸੀ ਨੰਬਰ ਗੱਡੀ ਨਾਲ ਸੀਗੀ। ਅਸੀਂ ਇਹਨਾਂ ਨੂੰ ਕਿਹਾ ਤੁਸੀਂ ਦੇ ਤੁਸੀਂ ਲੁਧਿਆਣਾ ਵੈਸਟ ਦੇ ਵਾਸੀ ਹੋ ਕਿ ਤੁਸੀਂ ਲੁਧਿਆਣੇ ਦੇ ਵਾਸੀ ਹੋ, ਦੱਸ ਦਿਓ। ਕੋਈ ਬੰਦਾ ਆਪ ਲੁਧਿਆਣੇ ਦਾ ਵਾਸੀ ਨਹੀਂ ਸੀਗਾ। ਵੈਸਟ ਹਲਕੇ ਦੇ ਵਿੱਚ ਵੋਟ ਪੈਂਦੀ ਨਹੀਂ ਪਈ Akali Dal ਨੂੰ, ਬੁਖਲਾਏ ਹੋਏ ਨੇ, ਦੁਖੀ ਹੋਇਆ ਨੇ। ਇੱਥੇ ਆ ਕੇ ਲੋਕਾਂ ਨੂੰ ਰਾਸ਼ਨ ਵੰਡਦੇ ਸੀਗੇ, ਅਸੀਂ ਰੋਕਿਆ ਤੇ ਬਾਅਦ ਲੜਾਈ ਹੋ ਪਈ।
ਕੀ ਕਾਰਵਾਈ ਕਰ ਰਹੇ ਹੋ?
ਅਸੀਂ ਹੁਣ ਪ੍ਰਸ਼ਾਸਨ ਨੂੰ ਆਪਣੀ ਕੰਪਲੇਂਟ ਦੇਤੀ ਆ, ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਤਾ ਕਿ ਇਹ ਸਮਾਨ ਇਹਨਾਂ ਗੱਡੀ ਦੇ ਵਿੱਚ ਪਿਆ, ਜੋ ਕੁਝ ਵੀ ਹੋ ਰਿਹਾ ਹੁਣ ਇਹ ਪ੍ਰਸ਼ਾਸਨ ਦੇਖੂਗਾ।
ਕੀ ਸਮਾਨ ਪਿਆ ਦਿਖਾਓ ਸਾਨੂੰ।
ਆਓ ਦੇਖੋ ਜੀ, ਆਹ ਸਮਾਨ ਪਿਆ ਜੀ। ਘੁੰਮਣ ਸਾਹਿਬ ਹਰ ਅੱਧੇ ਅੱਧੇ ਘੰਟੇ ਬਾਅਦ ਲਾਈਵ ਹੋ ਰਹੇ ਨੇ, ਵੀਹ ਵੀਹ ਮਿੰਟ ਬਾਅਦ, ਕਿ ਉੱਥੇ ਰਾਸ਼ਨ ਵੰਡ ਰਹੇ ਆ, ਉੱਥੇ ਰਾਸ਼ਨ ਵੰਡ ਰਹੇ ਆ। ਰਾਸ਼ਨ ਤਾਂ ਆਪ ਵੰਡਦੇ ਪਏ ਆ। ਆਹ ਸਾਰੇ ਪੋਸਟਰ ਆਹ ਦੇਖੋ ਜੀ, ਆਹ ਸਾਰੇ ਘੁੰਮਣ ਸਾਹਿਬ ਦੇ ਨੇ ਪੋਸਟਰ ਜੀ।
ਪਰ ਉਹ ਕਹਿੰਦੇ ਕਿ ਸਾਡੀ ਗੱਡੀ ਜ਼ਬਰਦਸਤੀ ਰੋਕ ਕੇ ਉਹਦੇ 'ਚ ਆਪ ਸਮਾਨ ਪਲਾਂਟ ਕੀਤਾ ਗਿਆ ਵਾ।
ਜੇ ਆਪ ਸਮਾਨ ਰੱਖਿਆ ਜਾ ਸਕਦਾ, ਤੁਸੀਂ ਆਪ ਦੱਸੋ ਜੀ, ਕੋਈ ਖੇਡ ਪਈ ਆ? ਕਿਸੇ ਦੀ ਗੱਡੀ ਰੋਕ ਕੇ ਵਿੱਚ ਬੰਦੇ ਵਾੜ ਦਾਂਗੇ ਫਿਰ ਤਾਂ ਅਸੀਂ ਕਈ ਅਸੀਂ ਨਾਲੇ ਗੱਡੀ ਵਾੜਾਂਗੇ। ਲੜਾਈ ਸਾਡੀ ਆਸ਼ੂ ਨਾਲੇ ਨਾਲ ਲੜਾਈ ਹੈ ਨਹੀਂ। ਜਿਹੜੀ ਪਾਰਟੀ ਚੌਥੇ ਨੰਬਰ ਤੇ, ਅਸੀਂ ਉਹ 'ਚ ਗੱਡੀ ਦੱਸੋ ਕਿਉਂ ਰੱਖਾਂਗੇ ਸਮਾਨ? ਤੁਸੀਂ ਦੱਸੋ ਮੈਨੂੰ। ਸਾਡੀ ਲੜਾਈ ਭਾਜਪਾ ਨਾਲ ਹੋ ਸਕਦੀ ਆ, ਮੰਨ ਲੈਂਦੇ ਆ, ਕਾਂਗਰਸ ਨਾਲ ਹੋ ਸਕਦੀ ਆ, ਉਹ ਵੀ ਸਾਰੇ ਇੱਕ ਇੱਕ ਤੀਜੇ ਤੇ ਫਿਰਦਾ, ਇੱਕ ਚੌਥੇ ਤੇ ਫਿਰਦਾ। ਇਹ ਤੀਜੇ ਚੌਥੀ ਲੜਾਈ ਤਾਂ ਆਪ ਲੜਦੇ ਫਿਰਦੀ। ਲੜਾਈ ਲੜਦੇ ਤੀਜੇ ਚੌਥੇ ਦੀ, ਕੁਛ ਨਹੀਂ ਹੈਗਾ ਇਹਦੇ ਵਿੱਚ। ਕੋਈ ਸਮਾਨ ਇਨਪਲਾਂਟ ਨਹੀਂ ਕੀਤਾ ਗਿਆ, ਸਭ ਝੂਠੀਆਂ ਅਫਵਾਹਾਂ ਨੇ ਜੀ। ਇਹ ਇਹ ਗੱਲ ਬਣਾਈ ਗਈ ਆ, ਆ ਸਾਰੀ ਜਨਤਾ ਦੱਸ ਦੂਗੀ ਤੁਹਾਨੂੰ, ਕੋਈ ਇਦਾਂ ਦੀ ਗੱਲ ਹੋਈ ਨਹੀਂ ਜੀ ਇੱਥੇ।
ਕੀ ਹੁਣ ਤੁਸੀਂ ਕੰਪਲੇਂਟ ਕੀਤੀ ਹੈ?
ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ ਜੀ ਇਹ ਕਿ ਤੁਸੀਂ ਆ ਕੇ ਆਪ ਸਾਰਾ ਸਮਾਨ ਚੈੱਕ ਕਰ ਲਓ ਇਹਨਾਂ ਦਾ, ਦੇਖਿਆ ਜਾਵੇ ਕਿ ਕੌਣ ਸੱਚਾ ਤੇ ਕੌਣ ਝੂਠਾ ਵਾ। ਗੱਡੀ ਛੱਡ ਕੇ ਭੱਜ ਗਏ ਨੇ ਸਾਰੇ ਜਣੇ ਇੱਥੇ ਆਪ। ਜੇ ਮੈਂ ਕਹਿੰਦਾ ਗੱਡੀ ਦਾ ਮਾਲਕ ਇੱਥੇ ਆਪ ਖੜ ਜਾਂਦਾ, ਗੱਡੀ ਦਾ ਮਾਲਕ ਛੱਡ ਕੇ ਕਿਉਂ ਭੱਜਿਆ ਗੱਡੀ ਨੂੰ?
ਜੀ ਤੁਹਾਨੂੰ ਜੀ ਬਿਲਕੁਲ, ਇਹ ਸੀਗੇ Aam Aadmi Party ਦੇ ਇਸ ਵਾਰਡ ਤੋਂ ਨੁਮਾਇੰਦੇ, ਜਿਹੜੇ ਵੱਡੇ ਐਲੀਗੇਸ਼ਨ ਜਿਹੜੇ ਨੇ ਸ਼੍ਰੋਮਣੀ Akali Dal ਦੇ ਉੱਤੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਜਿੱਥੇ ਸ਼੍ਰੋਮਣੀ Akali Dal ਵਾਲੇ ਕਹਿ ਰਹੇ ਨੇ ਕਿ ਉਹਨਾਂ ਦੀ ਗੱਡੀ ਨੂੰ ਰੋਕ ਕੇ ਜ਼ਬਰਦਸਤੀ ਸਮਾਨ ਉਹਦੇ 'ਚ ਇਨਪਲਾਂਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਦੂਜੇ ਪਾਸੇ Aam Aadmi Party ਦੇ ਨੁਮਾਇੰਦਿਆਂ ਦਾ ਆਰੋਪ ਹੈ ਕਿ ਇਹ ਸਮਾਨ ਉਹ ਵੰਡਣ ਆਏ ਸੀਗੇ, ਜਿਨ੍ਹਾਂ ਨੂੰ ਰੋਕਿਆ ਗਿਆ ਤੇ ਹੁਣ ਉਹ ਗੱਡੀ ਛੱਡ ਕੇ ਭੱਜ ਗਏ ਨੇ। ਇਸ ਨੂੰ ਲੈ ਕੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ। ਤਾਂ ਦੋਨੋਂ ਹੀ ਪਾਸਿਓਂ ਦੀ ਜਿਹੜਾ ਵਾ ਇਲਜ਼ਾਮ ਜਿਹੜੇ ਨੇ ਇੱਕ ਦੂਜੇ ਦੇ ਉੱਤੇ ਲਗਾਏ ਜਾ ਰਹੇ ਨੇ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਕੈਮਰਾਮੈਨ ਰਕੇਸ਼ ਦੇ ਨਾਲ ਵਿਵੇਕ ਟਾਲ, charcha tv, Ludhiana.